ਕਿਵੇਂ ਨਿੰਦੀ ਫਿਰ?
ਬਹੁਤ ਵਧੀਆ।
ਲੁਕਿਆ ਜਿਹਾ ਬੈਠਾ, ਕੀ ਗੱਲ ਇੱਧਰ ਹੋ?
ਲਓ ਜੀ ਲਓ।
ਕਿਵੇਂ ਫਿਰ ਤਿਆਰੀ ਹੈ? ਨਿੰਦੀ ਨੇ ਟੂਰ ਬਦਲਤਾ, ਜਾਣਾ ਸੀ ਡਾਰਜਲਿੰਗ ਤੇ ਮੰਨੇ ਨੂੰ ਦੱਸਿਆ ਗੱਡੀ 'ਚ ਬਹਿ ਕੇ, ਮੈਂ ਕਿਹਾ ਵੀ ਨਿੰਦੀ ਨੇ ਟੂਰ ਬਦਲਤਾ ਤੇ ਇਹ ਕਹਿੰਦਾ ਪਹਿਲਾਂ ਜਾਣਾ ਇੱਧਰ, ਤੇ ਬਾਕੀ ਦੇਖਦੇ ਆ ਕਿੱਧਰ ਕਿੱਧਰ ਨਿਕਲਦੇ ਆ ਹੁਣ ਅੱਗੇ ਜਾ ਕੇ। ਤੇ ਇੰਸ਼ੋਰ ਹੋ ਗਈ ਅਪਡੇਟ ਆਪਣੀ। ਤੇ ਹੋਰ ਫਿਰ ਤਿਆਰੀ ਹੈ ਹੁਣ ਪੂਰੀ?
ਪੂਰੀ।
ਚੱਲ ਕੱਢ ਆਉਣੇ ਗੇੜਾ। ਸਪਰੇ ਇਹਨੇ ਸਪਰੇ ਇਹਨੇ ਕਰਤੀ ਅੱਧੀ ਕੁ, ਤੇ ਕਈਆਂ ਨੂੰ ਇਹਨੇ ਖੱਜਲ ਜਿਹਾ ਕਰਨਾ ਹੁਣ।
ਸੁਣਿਆ ਤਾਂ ਬਹੁਤ ਸੀਗਾ।
ਹੈਂ?
ਫੋਟੋ ਪਾਉਣੀ ਹੈ ਕਹਿੰਦਾ ਫੇਸਬੁੱਕ ਤੇ ਜਾ ਕੇ।
ਨਹੀਂ ਵੀ ਥੋੜਾ ਵੀ ਵੱਧ ਚਾਹੀਦਾ, ਡੌਂਕਾ ਵੱਡਾ ਚਾਹੀਦਾ ਹੈ।
ਨਹੀਂ, ਹੈ ਛੋਟੇ ਪੀਸ ਨਾ, ਪਰ ਤਾਂ ਆਪਾਂ ਖਾਣਾ ਵੱਡਾ ਉਹ 10 ਪੀਸ, 15 ਪੀਸ, ਅਸੀਂ ਉਹ ਖਾਂਦੇ ਹਾਂ।
ਇਹ ਕਰਦੇ ਟੀਚਰਾਂ ਜੀ ਹੈ ਵੀ
ਨਹੀਂ, ਉਹ ਪੁੱਛ ਲੈਂਦੇ ਆਪਾਂ, ਉਹ ਵੀ ਕੀ ਪਤਾ ਹੋਵੇ ਨਾ।
ਹੁਣ ਰਾਤ ਨੂੰ ਹੋਣਾ ਪੈਣਾ, 2 ਵਜੇ ਖਾਣਾ।
ਨਹੀਂ, ਹੁਣੀ ਪੁੱਛ ਲੈਂਦੇ ਆ।
ਨਹੀਂ, ਬਸ ਆਹੀ ਖਾਣਾ, ਹਲਕਾ ਭੋਜਨ।
ਲੇਟ ਵਾਲਾ ਨਾ ਕੰਮ।
ਨਹੀਂ, ਸੈੱਟ ਪਹੁੰਚ ਗਏ ਆਪਾਂ ਊਂ ਤਾਂ 12 ਵੱਜ ਗਏ, 12:15। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਚੱਲੇ ਸੀ ਅੱਜ ਟੂਰ ਤੇ, ਮੰਨਾ, ਨਿੰਦੀ ਤੇ ਮੈਂ, ਤੇ ਕਰਦੇ ਹਾਂ ਕੰਮ ਸਟਾਰਟ ਫਿਰ ਟੂਰ ਵਾਲਾ। ਤੇ ਜਾਣਾ ਵਾ ਆਪਾਂ ਜੰਮੂ ਵਾਲੀ ਸਾਈਡ, ਤੇ ਦੇਖਦੇ ਹਾਂ ਕਿਵੇਂ ਮੌਸਮ, ਰਾਹ 'ਚ ਜਾ ਕੇ ਪਤਾ ਲੱਗੂ। ਤੇ ਕਰਦੇ ਹਾਂ ਤਿਆਰੀ, ਇੱਧਰ ਗਏ ਨਹੀਂ ਸੀਗੇ ਹੁਣ ਤੱਕ। ਤੇ ਬਾਕੀ ਤਿਆਰੀ ਸੀਗੀ ਡਾਰਜਲਿੰਗ ਦੀ, ਤੇ ਸਕੀਮ ਪਹਿਲਾਂ ਬਣ ਗਈ ਇੱਧਰਲੀ, ਤੇ ਉੱਧਰ ਦੇਖਾਂਗੇ ਫਿਰ ਆ ਕੇ। ਟੂਰ ਉਹ ਵੀ ਲੰਮਾ ਹੋ ਜਾਣਾ ਕਾਫੀ, ਤੇ ਉਹਦੇ ਨਾਲ ਇਹ ਟੂਰ ਛੋਟਾ ਥੋੜਾ ਜਿਹਾ। ਤੇ ਬਾਕੀ ਮੰਨਾ ਬਹਿ ਗਿਆ ਤੇ ਨਿੰਦੀ ਨੂੰ ਬਿਠਾਉਣੇ ਆ ਫਿਰ ਚੱਲ ਕੇ।
ਹੈਂ?
ਕਿਵੇਂ ਸੈੱਟ ਆ? ਤਿਆਰੀ ਆ ਪੂਰੀ?
ਚਲੋ ਚਲੋ। ਕਿੱਥੇ, ਕਸ਼ਮੀਰ ਚੱਲੇ?
ਹਾਂ।
ਚਲੋ।
ਤੈਨੂੰ ਅਜੇ ਪਤਾ ਹੀ ਨਹੀਂ ਗਾ?
ਨਹੀਂ।
ਇਹ ਚੱਕਰ ਸੀਗਾ ਪਹਿਲਾਂ ਹੋਰ, ਤੇ ਮੌਕੇ ਤੇ ਮੰਨੇ ਨੂੰ ਯਾਨੀ ਦੱਸਿਆ ਬਾਅਦ ਚ ਪਲਾਨ ਚੇਂਜ ਕਰਕੇ ਮੈਂ ਤੇ ਨਿੰਦੀ ਨੇ, ਤੇ ਵੀ ਪਹਿਲਾਂ ਜੰਮੂ ਵਾਲਾ ਕੱਢਿਆ ਉਹਨੇ ਟੂਰ ਇੱਧਰ, ਤੇ ਕਰਦੇ ਆ ਫਿਰ ਸਟਾਰਟਿੰਗ ਰੱਬ ਦਾ ਨਾਮ ਲੈ ਕੇ।
ਉਹ ਅੱਜ ਗਰਮੀ ਹੈ ਵੀ ਅੱਜ।
ਹੈਂ?
ਕਾਫੀ ਗਰਮੀ ਹੈ।
ਅੱਛਾ। ਉਹ ਦੇਖ ਲੈਨੇ ਬਾਅਦ ਚ। ਖੜੇ ਸੀਗੇ ਮਾਲਕ ਆਪਣੇ ਧਵਨ ਦੀ ਦੁਕਾਨ ਤੇ, ਤੇ ਇੱਥੋਂ ਸਮਾਨ ਜਿਹਾ ਚੱਕਣਾ ਸੀ ਥੋੜਾ ਜਿਹਾ, ਤੇ ਬਾਕੀ ਇੰਸ਼ੋਰ ਇਹਦੀ ਅਪਡੇਟ ਹੋਣੀ ਸੀਗੀ ਆਪਣੇ ਨਾਂ ਤੇ, ਤੇ ਉਹ ਆਇਆ ਸੀਗਾ ਮੁੰਡਾ, ਤੇ ਨਿੰਦੀ ਵਿੱਚ ਬੈਠਾ ਏਸੀ ਲਾਈ।
ਕਿਵੇਂ ਨਿੰਦੀ ਫਿਰ?
ਬਹੁਤ ਵਧੀਆ।
ਲੁਕਿਆ ਜਿਹਾ ਬੈਠਾ, ਕੀ ਗੱਲ ਇੱਧਰ ਹੋ?
ਲਓ ਜੀ, ਲਓ।
ਕਿਵੇਂ ਫਿਰ ਤਿਆਰੀ ਹੈ? ਨਿੰਦੀ ਨੇ ਟੂਰ ਬਦਲਤਾ, ਜਾਣਾ ਸੀ ਡਾਰਜਲਿੰਗ ਤੇ ਮੰਨੇ ਨੂੰ ਦੱਸਿਆ ਗੱਡੀ 'ਚ ਬਹਿ ਕੇ, ਮੈਂ ਕਿਹਾ ਵੀ ਨਿੰਦੀ ਨੇ ਟੂਰ ਬਦਲਤਾ ਤੇ ਇਹ ਕਹਿੰਦਾ ਪਹਿਲਾਂ ਜਾਣਾ ਇੱਧਰ, ਤੇ ਬਾਕੀ ਦੇਖਦੇ ਆ ਕਿੱਧਰ ਕਿੱਧਰ ਨਿਕਲਦੇ ਆ ਹੁਣ ਅੱਗੇ ਜਾ ਕੇ। ਤੇ ਇੰਸ਼ੋਰ ਆ ਹੋ ਗਈ ਅਪਡੇਟ ਆਪਣੀ। ਤੇ ਹੋਰ ਫਿਰ ਤਿਆਰੀ ਹੈ ਹੁਣ ਪੂਰੀ?
ਪੂਰੀ।
ਚੱਲ ਕੱਢਿਆ ਉਹਨੇ ਗੇੜਾ। ਸਪਰੇਅ ਇਹਨੇ ਸਪਰੇਅ ਇਹਨੇ ਕਰਤੀ ਅੱਧੀ ਕੁ।
ਸੁਣਿਆ ਤਾਂ ਬਹੁਤ ਸੀਗਾ।
ਤੇ ਕਈਆਂ ਨੂੰ ਇਹਨੇ ਖੱਜਲ ਜਿਹਾ ਕਰਨਾ ਹੁਣ। ਹੈਂ?
ਫੋਟੋ ਪਾਉਣੀ ਹੈ ਕਹਿੰਦਾ ਫੇਸਬੁੱਕ ਤੇ ਜਾ ਕੇ।
ਫੀਲਿੰਗ ਲੈਂਦਾ ਥੋੜ੍ਹੀ ਜਿਹੀ ਐਂ ਤਾਂ। ਫਨ ਟਾਈਮ ਹੈ ਨਾ।
ਹਾਂ, ਹੁਣ ਇਹ ਗਰਮੀ ਬਹੁਤ ਹੈ ਇੱਥੇ, ਅੱਜ ਕੱਲ੍ਹ ਜਾਈਏ ਠੰਡੇ ਮੁਲਕ 'ਚ।
ਨਹੀਂ, ਸਹੀ ਹੈ। ਕਿੱਥੇ ਕੁ ਲੰਘ ਗਏ ਨਿੰਦੀ ਆਪਾਂ?
ਆਪਾਂ ਪਹੁੰਚਣ ਵਾਲੇ ਆ, ਰਹਿ ਗਿਆ ਬਸ ਕੋਈ। ਪਠਾਨਕੋਟ ਪਹੁੰਚਣ ਵਾਲੇ ਆ।
3.5 ਘੰਟੇ ਦਾ ਇੱਥੋਂ ਜੰਮੂ, ਹਨਾ?
ਹਾਂ, 150 ਕਿਲੋਮੀਟਰ ਉੱਥੋਂ, ਇੱਥੋਂ।
ਹੁਣ ਰੋਡ ਜਿਹਾ ਵਿਹਲਾ ਹੋਇਆ ਇੱਥੋਂ, ਜਲੰਧਰ ਤੋਂ ਉਰੇ ਆ ਕੇ।
ਹੁਣ ਸਾਫ਼ ਆ ਨਾ।
ਬਿਜੀ ਆ। ਆ ਵੀ ਕਿਵੇਂ ਆ?
ਪਿਆ ਵਾ।
ਵਧੀਆ, ਵਧੀਆ। ਠੀਕ, ਠੀਕ, ਹਾਂ।
ਕੀ ਗੱਲ, ਸੁੱਤਾ ਪਿਆ ਵਾ?
ਰੈਸਟ ਮਾਰਦਾ।
ਹੈਂ?
ਰੈਸਟ ਮਾਰਦਾ।
ਅਬੇ ਭਾਈ, ਚੱਕਰ ਕੀ ਹੈ?
ਫੋਨ ਚੱਲਦਾ ਵਾ।
ਹਾਂ, ਹਾਂ, ਚਰਨਜੀਤ ਕਿਵੇਂ ਆ? ਵਧੀਆ, ਵਧੀਆ, ਠੀਕ ਠਾਕ ਹੈ।
ਠਹਿਰ ਸਾਡੀ ਹੋ ਗਈ ਆ ਰੈਡੀਸਨ ਬਲੂ 'ਚ, ਤੇ ਬਾਕੀ ਰੂਮ ਨੰਬਰ ਮਿਲ ਗਿਆ ਸਾਨੂੰ। ਤੇ ਬਾਕੀ ਲੌਕ ਆ ਰੂਮ। ਨਿੰਦੀ ਤੇ ਮੰਨਾ ਅੰਦਰ ਵੇਟ ਕਰਦੇ ਆ। ਹਾਂਜੀ, ਹੈਲੋ ਸਰ ਜੀ, ਕਿੱਦਾਂ? ਸਤਿ ਸ਼੍ਰੀ ਅਕਾਲ ਜੀ। ਤੁਸੀਂ ਛੱਡਿਓ ਨਾ ਖੁੰਡੇ ਵਾਲਾ ਕੰਮ।
ਹਾਂਜੀ। ਹੋਰ ਫਿਰ?
ਤੇ ਬਾਕੀ ਰੂਮ ਸੈੱਟ ਆ ਕੰਮ।
ਓਕੇ।
ਇਹ ਤਿੰਨ ਤਿੰਨ ਸਰ੍ਹਾਣੇ ਕਿਉਂ ਆ ਬਈ?
ਇਹ ਫਿਰ
ਹੈਂ? ਮੈਂ ਕਿਹਾ ਸਰ੍ਹਾਣੇ ਦਾ ਕੀ ਮਤਲਬ ਵੀ ਤਿੰਨ ਤਿੰਨ?
ਉਹ ਤਾਂ ਪਤਾ ਨਹੀਂ, ਬੈਲੈਂਸ ਕੀਤਾ ਹੋਇਆ।
ਅੱਛਾ, ਆ ਤਾਂ ਉਹ ਗੱਲ ਕਰਦੀ, ਕਹਿੰਦੇ ਸਕਾਰਪੀਓ ਦੇ ਥੱਲੇ ਨਾ ਇੱਕ ਬੱਟਾ ਜਿਹਾ ਆਇਆ, ਪਤਾ ਨਹੀਂ ਪਿੱਛੇ ਜੇ, ਕਹਿੰਦੇ ਇਹ ਕਾਹਦੇ, ਕਹਿੰਦੇ ਬੈਲੈਂਸ ਕਰਦਾ ਗੱਡੀ ਨੂੰ ਇਹ। ਬਾਕੀ ਹੁਣ ਕੰਪਨੀ ਵਾਲਾ ਪੁੱਛਣਾ ਪਊਗਾ ਕੰਪਨੀ ਤੋਂ, ਜਿੱਦਾਂ ਵੀ ਇਹਨਾਂ ਹੋਟਲ ਵਾਲਿਆਂ ਨੂੰ ਪੁੱਛਣਾ ਪਊਗਾ। ਤੇ ਬਾਕੀ ਸੈੱਟ ਆ ਰੂਮ ਉਸ ਹਿਸਾਬ ਨਾਲ।
ਪੂਰਾ ਨੰਬਰ 1।
ਤੇ ਇੱਧਰ ਬਾਹਰਲਾ ਵਿਊ ਆ ਗਿਆ ਜੰਮੂ ਦਾ, ਮੇਨ ਸਿਟੀ 'ਚ ਆ ਗਏ। ਤੇ ਬਾਕੀ ਇੱਥੇ ਨੈੱਟ ਦੀ ਪ੍ਰੋਬਲਮ ਆ ਗਈ ਸਾਨੂੰ, ਜੀਓ ਦੇ ਸਿਮ ਸੀ ਸਾਡੇ ਕੋਲ। ਤੇ ਗਲਾਸ ਇੱਥੇ ਪਏ ਹੋਣੇ ਨੇ, ਇਹਦੇ ਉੱਪਰ ਵੀ ਲੱਗਿਆ ਹੋਇਆ ਇੱਕ।
ਇੱਧਰ ਪਿਆ, ਉਰੇ ਪਿਆ।
ਪਾਣੀ ਪੀਣ ਦਾ ਆਹ ਦੇ ਇੱਧਰ ਪਿਆ ਮੰਨੇ। ਤੇ ਬਾਕੀ ਹੁਣ ਰਿਲੈਕਸ ਜਿਹਾ ਹੋ ਗਿਆ, ਜਿਉਂ ਆਪਾਂ ਚੱਲੇ ਆ, ਰੁਕੇ ਵੀ ਹੈ ਨਹੀਂ ਆਪਾਂ। ਪਾਣੀ ਵੀ ਨਹੀਂ ਆਪਾਂ, ਗੱਡੀ 'ਚ ਹੀ ਸੀਗਾ ਪਾਣੀ ਵੀ। ਤੇ ਕੰਮ ਸੈੱਟ ਆ ਪਰੋਂ। ਪਾਣੀ ਦਾ ਗਲਾਸ ਦੇ, ਇਹਦੇ ਉੱਤੇ ਵੀ ਲੱਗਿਆ ਹੋਇਆ ਪੀਣਾ ਤਾਂ, ਆ ਦੇ ਪਾਣੀ ਦੇ ਉੱਤੇ ਗਲਾਸੀ। ਕਿਵੇਂ ਫਿਰ?
ਸਰ, ਇੱਕ ਦੋ ਗਲਾਸ ਭੇਜ ਦੋਗੇ ਨਾਲ? ਹਾਂਜੀ, ਤੁਹਾਡੇ ਕੋਲ।
ਬੈਕ ਨੂੰ ਖੜਾ ਹੋ।
ਹਾਂਜੀ, ਹਾਂਜੀ, ਤੇ ਕੋਈ ਨਹੀਂ, ਉਹ
ਉਹ ਆਪਣੇ ਬੋਲਦਾ ਪਰੇ ਪਈ ਆ।
ਉਹ ਨਹੀਂ, ਉਹ ਵੀਡੀਓ ਬਣਾਉਂਦਾ।
ਉਹ ਆ ਗਿਆ ਓਏ, ਇਹਦੇ ਨਾਲ ਕਹਿੰਦਾ ਰੱਜਣਾ ਨਹੀਂ ਤੂੰ।
ਲੈ ਬਾਈ, ਆਹ ਖਾ ਕੇ ਦੇਖੀਂ।
ਇਹ ਤਾਂ ਇਕੱਲਾ ਹੀ ਖਾ ਜੂ ਇਹ ਸਾਰਾ।
ਬਗ ਬਗ।
ਨਹੀਂ, ਨਹੀਂ, ਤਿੰਨ ਚਾਰ ਚੀਜ਼ਾਂ ਹੋ ਗਈਆਂ। ਤਿੰਨ ਚੀਜ਼ਾਂ ਨੇ, ਦਾਲ ਵੀ ਆ।
ਓਏ, ਉਹ ਤਾਂ ਹੈਗੀ, ਇਕੱਲਾ ਹੀ ਖਾ ਜੂ ਸਾਰਾ ਇਹ।
ਨਹੀਂ, ਉਹ ਚੱਲ ਠੀਕ ਆ, ਫਿਰ ਕੀ, ਖਾ ਲੈ, ਹੋਰ ਮੰਗਾ ਲਾਂਗੇ, ਇਹ 'ਚ ਕਿਹੜੀ ਗੱਲ ਆ?
ਆ ਵੀ ਉਹੀ ਚੀਜ਼ ਹੀ ਆ।
12:30 ਤਾਂ ਵੱਜ ਗਏ, ਫਿਰ ਤਾਂ ਸਾਰੀ ਰਾਤ ਖਾਣ ਤੇ ਹੀ ਆ ਆਪਾਂ।
ਆ ਦੂਜੀ
ਓਹੋ, ਫਿਰ ਤਾਂ ਸਾਰੀ ਰਾਤ 4 ਵਜੇ ਲਿਆਉਣਗੇ ਇਹ, ਹੈ ਨਹੀਂ ਦੀ?
ਹੋਰ ਕੀ ਯਾਰ।
ਨਹੀਂ ਵੀ ਥੋੜ੍ਹਾ ਵੀ ਵੱਧ ਚਾਹੀਦਾ, ਡੌਂਗਾ ਵੱਡਾ ਚਾਹੀਦਾ ਹੈ।
ਨਹੀਂ, ਨਹੀਂ, ਹੈ ਛੋਟੇ ਪੀਸ ਨਾ, ਪਤਾ ਆਪਾਂ ਖਾਣਾ ਵੱਡਾ ਉਹ 10 ਪੀਸ, 15 ਪੀਸ, ਅਸੀਂ ਉਹ ਖਾਂਦੇ ਆ।
ਇਹ ਕਰਦੇ ਟੀਚਰਾਂ ਹੀ ਆ ਵੀ
ਨਹੀਂ, ਉਹ ਪੁੱਛ ਲੈਂਦੇ ਆਪਾਂ, ਉਹ ਵੀ ਕਿਵੇਂ ਦਾ ਹੋਵੇ ਨਾ।
ਹੁਣ ਰਾਤ ਨੂੰ ਹੋਣਾ ਪੈਣਾ, 2 ਵਜੇ ਖਾਣਾ।
ਨਹੀਂ, ਹੁਣੀ ਪੁੱਛ ਲੈਂਦੇ ਆ।
ਨਹੀਂ, ਬਸ ਆਹੀ ਖਾਣਾ, ਹਲਕਾ ਭੋਜਨ।
ਲੇਟ ਵਾਲਾ ਨਾ ਕੰਮ।
ਨਹੀਂ, ਸੈੱਟ ਆ। ਪਹੁੰਚ ਗਏ ਆਪਾਂ ਊਂ ਤਾਂ, 12 ਵੱਜ ਗਏ, 12:15।
ਇੰਨੀ ਸ਼ੂਗਰ ਨਾ ਖਾ ਵੀਰੇ, ਬਹੁਤ ਮਾੜੀ ਆ।
ਅੱਛਾ।
ਪਤਾ ਕਿੰਨੇ 24 ਗ੍ਰਾਮ ਪ੍ਰੋਟੀਨ ਆ ਉਹਦੇ ਵਿੱਚ ਆ, ਉਹ ਫੈਟ।
ਵੀਰੇ, ਇਹ ਰੈਡੀਸਨ ਬਲੂ ਦੀ ਹੈ, ਪਿਓਰ ਆ। ਇਹ ਮੈਲ ਜਿਹੀ ਵਾਲੀ ਨਹੀਂ ਉਹ।
ਨਹੀਂ ਵੀਰੇ, ਬਹੁਤ ਜ਼ਿਆਦਾ ਹੈ।
ਹਾਂ, ਸ਼ੂਗਰ ਲੈਵਲ ਘਟ ਗਿਆ ਨਾ, ਗੱਡੀ ਪਹਾੜੀ ਤੋਂ ਥੱਲੇ ਜਾਣੀ ਹੈ ਸਿੱਧੀ।